ਤਾਈਓ ਚੁੰਨੀ ਲੈ ਲਈ ਜੱਟਾ ਤੇਰੀ ਪੱਗ ਨਾਲ ਦੀ, ਤਾਈਓ ਚੁੰਨੀ ਲੈ ਲਈ ਜੱਟਾ ਤੇਰੀ ਪੱਗ ਨਾਲ ਦੀ।
ਗੱਲ ਮੈਨੂੰ ਵਧੀਆ ਲੱਗੀ ਜਿਹੜੀ Babbu Maan ਜੀ ਨੇ ਕਹੀ, ਸਰਦਾਰ ਅੱਗੇ ਸਿਗਰਟ ਨਹੀਂ ਪੀਣੀ, ਉਹ ਸਭ ਤੋਂ ਵਧੀਆ ਗੱਲ ਹੈ।
ਪੂਰੀ ਸਿਰਾ ਗੱਲਬਾਤ ਐਂਡ ਕਰਾਤੀ ਬਾਈ ਨੇ ਐਤਕੀ।
ਫਿਲਮ ਦੇਖੀ ਨਹੀਂ, ਜਿੰਨਾ ਮਤਲਬ ਹਾਈਪ ਚੱਕੀ ਵੀ ਸੀਗੀ ਉਨੀ ਉਹ ਮੂਵੀ ਆ, ਉਸ ਤੋਂ ਵੀ ਵੱਧ ਮੂਵੀ ਆ। ਤੇ
ਮੈਂ ਤਾਂ ਦੂਜੀ ਵਾਰੀ ਦੇਖ ਲਈ ਫਿਲਮ ਇਹ।
ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਸੋ ਅੱਜ ਫਿਲਮ ਰਿਲੀਜ਼ ਹੋ ਚੁੱਕੀ ਹੈ Shaunki Sardar, ਜਿਸ ਦੇ ਪ੍ਰੀਮੀਅਰ ਤੇ ਅਸੀਂ ਪਹੁੰਚੇ ਹਾਂ।
ਬਹੁਤ ਵਧੀਆ ਲੱਗੀ।
ਬਹੁਤ ਵਧੀਆ ਜੀ।
ਬਹੁਤ ਮੂਵੀ ਲੱਗੀ। ਇੱਕ ਗੱਲ ਮੈਨੂੰ ਵਧੀਆ ਲੱਗੀ ਜਿਹੜੀ Babbu Maan ਜੀ ਨੇ ਕਹੀ, ਸਰਦਾਰ ਅੱਗੇ ਸਿਗਰਟ ਨਹੀਂ ਪੀਣੀ, ਉਹ ਸਭ ਤੋਂ ਵਧੀਆ ਗੱਲ ਹੈ।
ਸਰਦਾਰ ਅੱਗੇ ਸਿਗਰਟ ਨਹੀਂ ਪੀਣੀ।
ਬਹੁਤ ਵਧੀਆ ਫਿਲਮ ਲੱਗੀ ਜੀ, ਪੂਰੀ ਸਿਰਾ ਗੱਲਬਾਤ ਐਂਡ ਕਰਾਤੀ ਬਾਈ ਨੇ ਐਤਕੀ।
ਵਧੀਆ ਫਿਲਮ ਦੇਖੀ ਨਹੀਂ, ਜਿੰਨਾ ਮਤਲਬ ਹਾਈਪ ਚੱਕੀ ਵੀ ਸੀਗੀ ਉਨੀ ਉਹ ਮੂਵੀ ਆ, ਉਸ ਤੋਂ ਵੀ ਵੱਧ ਮੂਵੀ ਆ। ਤੇ
ਮੈਂ ਤਾਂ ਦੂਜੀ ਵਾਰੀ ਦੇਖ ਲਈ ਫਿਲਮ ਇਹ, ਤੀਜੀ ਵਾਰੀ ਹੁਣ ਫੇਰ ਟਿਕਟ ਕਰਾ ਲਈ ਹੈ।
Guru Randhawa ਤੇ Babbu Maan ਦੀ ਜਿਹੜੀ ਜੋੜੀ ਆ ਨਾ, ਇਹ ਇੱਕ ਸਿਰਾ ਬਾਬੇ।
ਕੱਟੜ ਫੈਨ ਲੱਗਦੇ ਹੋ?
ਉਹ ਕੱਟੜ ਫੈਨ ਆ, ਇਹ ਤੇ ਸ਼ੁਰੂ ਤੋਂ ਨਾਲ ਰਹੇ ਬਾਈ ਦੇ, ਸ਼ੁਰੂ ਤੋਂ ਸੁਣਦੇ ਆ।
ਪ੍ਰਮੋਸ਼ਨ ਵੀ ਕਰਦੇ ਆ ਸਾਰੀਆਂ ਫਿਲਮ।
ਆਈ ਪ੍ਰਮੋਸ਼ਨਾਂ ਵੀ ਇਹੀ ਕਰਦੇ ਜੀ।
ਕੀ ਕਹਿਣਾ ਚਾਹੋਗੇ?
ਸਾਡੀ ਪੰਜਾਬੀਆਂ ਦੀ ਸ਼ਾਨ ਹੈ Babbu Maan ਬਾਈ, ਅਸੀਂ ਕਵਾਂਗੇ Babbu Maan ਜਿੰਦਾਬਾਦ, Babbu Maan ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਫਿਲਮ ਮੈਡਮ ਬਹੁਤ ਜ਼ਬਰਦਸਤ ਹੈ, ਜਿਵੇਂ ਨਾਮ ਹੀ ਹੈ Shaunki Sardar. ਵੈਸੇ ਵੀ ਇੱਕ ਹਿੰਦੀ 'ਚ ਕਹਾਵਤ ਵੀ ਹੈ, ਉਮਰ ਕੋ ਹਰਾਨਾ ਹੈ ਤਾਂ ਸ਼ੌਂਕ ਜਿੰਦਾ ਰੱਖੀਏ। ਤੇ ਜਿਹੜੇ ਇਹ 'ਚ ਫਿਲਮ 'ਚ ਕੰਬੀਨੇਸ਼ਨ ਹੈ Babbu Maan ਭਾਜੀ ਦਾ, ਆਪਣਾ ਗੁੱਗੂ ਗਿੱਲ ਭਾਜੀ ਦਾ, Guru Randhawa ਭਾਜੀ ਦਾ, ਐਕਸਟ੍ਰੀਮ ਬੈਟਰ ਹੈ। ਮੈਂ ਇਹੋ ਜਿਹਾ ਨਹੀਂ ਲਾਈਫ 'ਚ ਕਦੀ ਕੰਬੀਨੇਸ਼ਨ ਦੇਖਿਆ। ਇਹ ਪੰਜਾਬੀ ਇੰਡਸਟਰੀ ਨੂੰ ਇੱਕ ਹੋਰ ਹੀ ਲੈਵਲ 'ਚ ਲੈ ਕੇ ਜਾਊਗਾ। ਬਾਕੀ ਇਹ 'ਚ ਜਿਹੜੇ ਫਿਲਮ 'ਚ ਇਮੋਸ਼ਨਸ ਬਹੁਤ ਹੈ, ਰੋਣਾ ਵੀ ਆਉਂਦਾ ਹੈ, ਦਿਖਾਇਆ ਸਾਨੂੰ ਪੁਰਾਣੀ ਰੰਜਿਸ਼ਾਂ ਨਹੀਂ ਰੱਖਣੀ ਚਾਹੀਦੀਆਂ, ਸਾਨੂੰ ਬਾਅਦ 'ਚ ਪਛਤਾਵਾ ਹੁੰਦਾ ਹੈ। ਫਿਲਮ 'ਚ ਡਾਇਲੋਗ ਬਹੁਤ ਜ਼ਬਰਦਸਤ ਹੈ। ਇੱਕ ਮੈਨੂੰ ਡਾਇਲੋਗ ਹੁਣ ਵੀ ਯਾਦ ਆ ਰਿਹਾ ਹੈ, ਉਹ ਸਰਦਾਰ ਸਾਹਮਣੇ ਸਿਗਰਟ ਨਹੀਂ ਪੀਣੀ, ਸਿਗਰਟ ਛੱਡ। Babbu Maan ਜੀ ਨੇ ਐਕਟਿੰਗ ਬਹੁਤ ਵੱਡੇ ਲੈਵਲ 'ਚ ਕੀਤੀ ਹੈ, ਬਹੁਤ। ਮੈਂ ਨਹੀਂ ਮਤਲਬ ਦਲਜੀਤ ਭਾਜੀ ਤੇ Babbu Maan ਜੀ ਦੀ ਐਕਟਿੰਗ ਦਾ ਮੈਂ ਫੈਨ ਆ ਬਹੁਤ ਜ਼ਿਆਦਾ।
ਓਕੇ, ਸੋ ਕਿਵੇਂ ਦੀ ਲੱਗੀ ਫਿਲਮ?
ਬਹੁਤ ਅੱਛੀ ਲੱਗੀ, ਪਰਿਵਾਰ ਦੇ ਵਿੱਚ ਬੈਠ ਕੇ ਦੇਖਣ ਵਾਲੀ ਫਿਲਮ ਸੀ, ਬਹੁਤ ਅੱਛੀ ਲੱਗੀ।
ਮੈਸੇਜ ਵੀ ਦਿੱਤਾ ਉਹਦੇ ਵਿੱਚ ਉਹਨਾਂ ਨੇ?
ਹਾਂਜੀ, ਬਹੁਤ ਅੱਛਾ ਲੱਗਿਆ। ਹਾਂਜੀ,
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ। ਸਾਡੇ ਤਾਂ ਦਿਓਰ ਹੈ ਜੀ ਉਹ ਬੱਬੂ ਵੀਰ ਜੀ।
ਕੀ ਬਾਤ ਹੈ, Babbu Maan ਤੁਹਾਡੇ ਦਿਓਰ ਹੈ?
ਹਾਂਜੀ, ਰਿਸ਼ਤੇਦਾਰੀ ਹੈ ਜੀ ਸਾਡੀ। ਹਾਂਜੀ।
ਅੱਛਾ, ਫੇਰ ਤਾਂ ਤੁਹਾਡਾ ਮਿਲਣਾ ਜੁਲਣਾ ਨਾਰਮਲੀ
ਜੀ? ਹਾਂਜੀ, ਨਾਰਮਲੀ ਜੀ, ਸਾਡੇ ਘਰ ਵੀ ਆਉਂਦੇ ਆ ਜੀ ਬੱਬੂ ਵੀਰ ਜੀ।
ਇਹਨਾਂ ਦੇ
ਹਸਬੈਂਡ ਹੈ ਜੀ, ਉਹ ਪ੍ਰੋਡਿਊਸਰ ਹੈ ਜੀ।
ਹਾਂਜੀ, ਤਰਵਿੰਦਰ।
ਅੱਛਾ, ਸੋ ਫਿਲਮ ਕਿਵੇਂ ਦੀ ਲੱਗੀ ਵੱਡੇ ਪਰਦੇ ਦੇ ਉੱਤੇ?
ਬਹੁਤ ਵਧੀਆ ਜੀ, ਟੌਪ।
ਅੱਛਾ, Babbu Maan ਨਾਲ ਤੁਸੀਂ ਦੇਖਿਆ ਉਹਨਾਂ ਦਾ ਕਰੇਜ਼ ਕਿੰਨਾ ਜ਼ਿਆਦਾ ਹੈ ਇੱਥੇ, ਹੈ ਨਾ?
ਹਾਂਜੀ ਹਾਂਜੀ ਹਾਂਜੀ
ਸੋ ਕਿਵੇਂ ਦਾ ਲੱਗ ਰਿਹਾ ਸੀਗਾ ਆਪਣੀ ਫੈਮਿਲੀ ਮੈਂਬਰ? ਵੈਸੇ ਤਾਂ ਤੁਸੀਂ ਆਪਣੇ ਪਿੰਡ 'ਚ ਵੀ ਵੇਖਦੇ ਹੋ ਉਹਨਾਂ ਦਾ ਕਰੇਜ਼, ਕਦੇ ਇਦਾਂ ਹੁੰਦਾ?
ਹਾਂਜੀ ਹਾਂਜੀ ਹਾਂਜੀ, ਮਤਲਬ ਕਿ ਪੂਰੇ ਪੂਰੇ ਪਰਿਵਾਰ ਨਾਲ ਮਿਲ ਕੇ ਵੇਖਣ ਵਾਲੀ ਫਿਲਮ ਹੈ।
ਅੱਛਾ, ਕਦੇ ਇਦਾਂ ਹੁੰਦਾ ਵੀ ਮਾਨ ਸਾਹਿਬ ਤੁਹਾਡੇ ਘਰ ਵੱਲ ਆਉਣ ਤੇ ਲੋਕ ਆ ਕੇ ਕਹਿਣ ਵੀ ਸਾਡੀ ਫੋਟੋ ਕਰਵਾ ਦਿਓ, ਸਾਨੂੰ ਮਿਲਾ ਦਿਓ?
ਹਾਂਜੀ ਹਾਂਜੀ, ਕਹਿੰਦੇ ਆ ਜੀ।
ਮੂਮੈਂਟ ਹੈ ਇੱਦਾਂ ਦਾ?
ਹਾਂਜੀ ਹਾਂਜੀ, ਬਹੁਤ ਹੈ ਜੀ।
ਕੋਈ ਕਿੱਸਾ ਸੁਣਾਓ ਕੋਈ ਇੱਦਾਂ ਦਾ ਹੋਵੇ ਤੁਹਾਡਾ।
ਨਹੀਂ ਜੀ, ਕਿੱਸਾ ਤਾਂ ਨਹੀਂ ਕੋਈ ਹੈਗੇ।
ਸਾਰੇ ਹੀ ਅੱਛੇ ਤੇ,
ਮਤਲਬ ਕਿ ਹਾਂਜੀ, ਸਾਰੇ ਹੀ
ਸਾਰੇ?
ਸਾਰੇ ਹੀ ਅੱਛੇ ਤੇ।
ਅੱਛੇ ਹੈ, ਸਾਰਿਆਂ ਨੇ ਆਪਣਾ ਆਪਣਾ ਵਧੀਆ ਟੌਪ।
ਓਕੇ। ਅੱਛਾ, ਤੁਹਾਨੂੰ ਮਾਨ ਸਾਹਿਬ ਦਾ ਕਿਹੜਾ ਗਾਣਾ ਵਧੀਆ ਲੱਗਦਾ?
ਚੁੰਨੀ ਵਾਲਾ।
ਚੁੰਨੀਆਂ।
ਹਾਂਜੀ।
ਥੋੜ੍ਹਾ ਜਿਹਾ ਸੁਣਾ ਦਿਓ।
ਨਹੀਂ ਜੀ, ਮੈਂ
ਤੁਹਾਨੂੰ ਕਿਹੜਾ ਵਧੀਆ ਲੱਗਦਾ?
ਮੈਨੂੰ ਤਾਂ ਕੋਈ ਗੀਤ ਆਉਂਦਾ ਨਹੀਂ, ਮੈਨੂੰ ਤਾਂ ਕੋਈ ਗਾਣਾ ਆਉਂਦਾ ਨਹੀਂ।
ਹਾਂ, ਅੱਛਾ, ਵਧੀਆ ਕਿਹੜਾ ਲੱਗਦਾ?
ਨਹੀਂ, ਸਾਰੇ ਹੀ ਅੱਛੇ ਲੱਗਦੇ।
ਸਾਰੇ ਵਧੀਆ ਲੱਗਦੇ।
ਹਾਂਜੀ।
ਤੁਹਾਨੂੰ ਕਿਵੇਂ ਦੀ ਲੱਗੀ ਫਿਲਮ?
ਬਹੁਤ ਅੱਛੀ, ਬਹੁਤ ਅੱਛੀ ਜੀ, ਵੈਰੀ ਗੁੱਡ।
ਅੱਛਾ, ਤੁਸੀਂ ਵੀ ਮਾਨ ਸਾਹਿਬ ਦੇ ਰਿਸ਼ਤੇਦਾਰ ਹੋ?
ਹਾਂਜੀ,
ਅੱਛਾ,
ਮੈਂ ਧਰਮਿੰਦਰ ਦਾ ਵੱਡਾ ਭਰਾ ਜੀ, ਉਹ ਮੇਰੇ ਚਾਚੇ ਦਾ ਮੁੰਡਾ ਵਾ ਧਰਮਿੰਦਰ।
ਓਕੇ। ਮਾਨ ਸਾਹਿਬ, Babbu Maan.
Babbu Maan ਮਾਸੀ ਦਾ ਮੁੰਡਾ ਅੱਗੇ।
ਅੱਛਾ, ਸੋ ਬਚਪਨ ਦੇ ਵਿੱਚ ਤੁਹਾਡਾ ਕੀ?
ਬਚਪਨ ਚੋਂ ਹੀ ਅਸੀਂ ਜਾਣਦੇ ਹਾਂ, ਸਾਡੇ ਘਰ ਵੀ ਪਿਕਚਰ ਬਣਾਈ ਹੋਈ Babbu Maan ਨੇ। ਸਾਡਾ ਓਲਡ ਪਿੰਡ ਹੈ ਬਟੌਲੀ, ਪਿੰਡ 'ਚ ਵੀ ਸਾਡੇ ਨਾਲ ਪਿਕਚਰ ਬਣਾਈ ਹੋਈ ਹੈ।
ਅੱਛਾ, ਬਚਪਨ 'ਚ ਤੁਸੀਂ ਆਪਸ ਦੇ ਵਿੱਚ ਮਿਲਦੇ ਹੋਣੇ ਛੁੱਟੀਆਂ ਦੇ ਵਿੱਚ, ਸੋ ਉਹ ਕੋਈ ਕਿੱਸਾ ਸਾਂਝਾ ਕਰੋ ਉਹਨਾਂ ਦੇ ਨਾਲ ਦਾ।
ਆਪ 'ਚ ਆਪ ਛੁੱਟੀਆਂ 'ਚ ਕਿੱਸਾ ਗਿਆ, ਉਹੀ ਹਾਸਾ ਹਾਸਾ ਮਜ਼ਾਕ ਸਾਰਾ ਦਿਨ, ਉਹੀ ਖੇਤੀਬਾੜੀ ਵਾਲੀ ਗੱਲਾਂ ਬਾਤਾਂ ਇਹਨਾਂ ਦੀਆਂ। ਪਰ ਅੱਜ ਦੀ ਜਿਹੜੇ ਦੀ ਪਿਕਚਰ ਅਸੀਂ ਦੇਖ ਕੇ ਅੱਜ ਇੰਨੇ ਖੁਸ਼ ਹੈ ਕਿ ਇੱਕ ਪਰਿਵਾਰਕ ਮੈਂਬਰ ਬੈਠ ਕੇ ਆਪਾਂ ਸਾਰੀ ਪਿਕਚਰ ਦੇਖ ਸਕਦੇ ਹਾਂ, ਸਾਨੂੰ ਕੋਈ ਦਿੱਕਤ ਨਹੀਂ ਹੈ। ਨਹੀਂ ਤਾਂ ਆਮ ਕਰਕੇ ਪਿਕਚਰਾਂ ਹੁੰਦੀਆਂ, ਅਸੀਂ ਪਰਿਵਾਰ 'ਚ ਬੈਠ ਕੇ ਦੇਖ ਨਹੀਂ ਸਕਦੇ। ਬਹੁਤ ਅੱਛਾ ਲੱਗਿਆ ਸਾਨੂੰ ਅੱਜ ਬਹੁਤ।
ਅੱਛਾ, ਕਦੇ ਇਦਾਂ ਹੁੰਦਾ ਵੀ ਤੁਹਾਡੇ ਯਾਰ ਮਿੱਤਰ ਜਾਂ ਫਿਰ ਉਹਨਾਂ ਦੇ ਅੱਗੇ ਗਾਂਹ ਨਿਆਣੇ ਜਿਹੜੇ ਹੁਣ ਕਹਿੰਦੇ ਹੁਣ ਵੀ ਸਾਨੂੰ ਮਾਨ ਸਾਹਿਬ ਦੇ ਨਾਲ ਮਿਲਾ ਦਿਓ, ਜਾਂ ਫਿਰ ਉਹਨਾਂ ਦਾ ਕੋਈ ਕ੍ਰੇਜ਼ੀ ਫੈਨ ਮੂਮੈਂਟ ਹੁੰਦਾ ਹੋਵੇ?
ਬਿਲਕੁਲ ਹੁੰਦਾ ਜੀ, ਮੈਂ ਮਾਨ ਸਾਹਿਬ ਨੂੰ ਕਈਆਂ ਨੂੰ ਮਿਲਾਇਆ ਵੀ ਹੈ, ਜਿੱਥੇ ਵੀ ਜਾਂਦੇ ਆ ਉੱਥੇ ਕਈ ਵਾਰ ਮਿਲਾਇਆ, ਇੱਕ ਵਾਰ ਨਹੀਂ ਹੈ। ਅਸੀਂ ਦੋਨੇ ਵੀ ਦੋਨੇ ਸਾਈਡ ਤੋਂ ਸਾਡੇ ਵਿੱਚ ਖੜ ਕੇ ਫੋਟੋ ਨਾਲ ਅਸੀਂ। ਅੱਛਾ, ਹੋਰ ਵੀ ਮੇਰੇ ਯਾਰ ਦੋਸਤ ਹੈ, ਉਹ ਬਾਰ-ਬਾਰ ਮੈਨੂੰ ਕਹਿੰਦੇ ਯਾਰ ਮਾਨ ਸਾਹਿਬ ਨਾਲ ਫੋਟੋ ਕਰਨੀ ਹੈ। ਕਈ ਤਾਂ ਐਂ ਕਹਿੰਦੇ ਸੀ ਮਾਨ ਸਾਹਿਬ ਦੇ ਬਹੁਤ ਫੈਨ ਹੈ। ਹਾਂਜੀ, ਹੁਣ ਮਾਨ ਸਾਹਿਬ ਨੇ ਕੈਨੇਡਾ ਜਾਣਾ, ਉੱਥੇ ਮੇਰਾ ਬੇਟਾ, ਹੁਣ ਬੇਟਾ ਵੀ ਕਹਿ ਰਿਹਾ ਡੈਡੀ ਜਿੱਦਣ ਵੀ ਆਉਣਗੇ ਮੇਰੇ ਨਾਲ ਕੰਟੈਕਟ ਕਰਿਓ, ਮੇਰੇ ਕੋਲ ਨੰਬਰ ਵੀ ਹੈਗਾ ਮਾਨ ਸਾਹਿਬ ਦਾ, ਉਹਨਾਂ ਦੇ ਜੋ ਪੰਕਜ ਜੀ ਹੈ ਉਹਨਾਂ ਦਾ ਵੀ ਨੰਬਰ ਮੇਰੇ ਕੋਲ ਹੈਗਾ। ਤਾਂ ਜ਼ਰੂਰ ਆਪਾਂ ਕੈਨੇਡਾ 'ਚ ਵੀ ਆਪਣੇ 10, 15, 20 ਜੋ ਵੀ ਆਪਣੇ ਰਿਸ਼ਤੇਦਾਰ ਹੈ ਸਾਰੇ ਮਾਨ ਸਾਹਿਬ ਕੋਲ ਜਾਣਗੇ ਜੀ, ਮਿਲ ਕੇ ਆਉਣਗੇ।
ਤਾਂ
ਇਹ ਕਹਿੰਦੇ ਵੀ ਚੁੰਨੀ ਨਾਲ ਦਾ ਸੌਂਗ।
ਹਾਂਜੀ, ਤਾਈਓ ਚੁੰਨੀ ਲੈ ਲਈ ਜੱਟਾ ਤੇਰੀ ਪੱਗ ਨਾਲ ਦੀ, ਤਾਈਓ ਚੁੰਨੀ ਲੈ ਲਈ ਜੱਟਾ ਤੇਰੀ ਪੱਗ ਨਾਲ ਦੀ, ਐ ਨਹੀਂ ਆਂਦਾ ਜੀ।
ਵੈਸੇ ਕਿਹੜੇ ਗਾਣੇ ਸੁਣਨੇ ਪਸੰਦ ਕਰਦੇ ਹੋ ਤੁਸੀਂ?
ਸਾਰੇ ਹੀ Song ਉਹਨਾਂ ਦੇ ਪਿਆਰੇ ਹੁੰਦੇ ਆ।
ਸਾਰੇ?
ਹਾਂਜੀ, ਮੂਵੀ ਦੇ ਵੀ ਸਾਰੇ Song ਪਿਆਰੇ ਹੈ, ਮੂਵੀ ਬੜੀ ਅੱਛੀ ਹੈ, ਸਾਨੂੰ ਬੜੀ ਪਿਆਰੀ।
ਸੋ ਤੁਸੀਂ ਵੇਖਿਆ ਆਡੀਅੰਸ ਕਿੰਨੀ ਜ਼ਿਆਦਾ ਐਕਸਾਈਟਿਡ ਨਜ਼ਰ ਆ ਰਹੀ ਸੀਗੀ। ਰੋਲਾ ਹੁਣ ਵੀ ਤੁਸੀਂ ਪਿੱਛੇ ਸੁਣ ਸਕਦੇ ਹੋ ਕਿਉਂਕਿ ਕੱਟੜ ਫੈਨ ਜੋ ਆ ਮਾਨ ਸਾਹਿਬ ਦੇ ਫਿਲਮ ਵੇਖਣ Shaunki Sardar ਪਹੁੰਚੇ ਆ। ਫੈਮਿਲੀ ਮੈਂਬਰਸ ਵੀ ਉਹਨਾਂ ਦੇ ਪਹੁੰਚੇ ਹੋਏ ਸੀਗੇ। ਸਾਰਿਆਂ ਨੂੰ ਫਿਲਮ ਬਹੁਤ ਪਸੰਦ ਆ ਰਹੀ। ਕਿਹਾ ਜਾ ਰਿਹਾ ਕਿ ਫੁੱਲ ਫੈਮਿਲੀ ਫਿਲਮ ਹੈ, ਐਕਸ਼ਨ ਤੁਹਾਨੂੰ ਲਵ ਰੋਮਾਂਸ ਸਭ ਕੁਝ ਦੇਖਣ ਨੂੰ ਮਿਲੇਗਾ। ਸੋ ਤੁਸੀਂ ਕੀ ਕਰਨਾ ਹੈ, ਫਿਲਮ ਦੀ ਟਿਕਟਾਂ ਬੁੱਕ ਕਰਨੀਆਂ, ਫਿਲਮ ਨੂੰ ਜਾ ਕੇ ਵੇਖਣਾ ਤੇ ਸਾਨੂੰ ਜ਼ਰੂਰ ਦੱਸਣਾ ਵੀ ਤੁਹਾਨੂੰ Shaunki Sardar ਫਿਲਮ ਕਿਵੇਂ ਦੀ ਲੱਗੀ ਹੈ।